D L news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਪਿੰਡ ਘੱਗਾ, ਜਿੱਥੇ ਪਰਾਲੀ ਦੇ ਸੋਲੂਸ਼ਨ ਲਈ ਡੀਸੀ ਸਾਹਿਬ ਆਏ ਨੇ ਤੇ ਇਹਨਾਂ ਨੇ ਅ, ਜਿੱਥੇ ਮੀਟਿੰਗ ਰੱਖੀ ਹੈ ਇੱਕ, ਜਿਸ ਮੀਟਿੰਗ ਦੇ ਵਿੱਚ ਪਰਾਲੀ ਦੇ ਪ੍ਰਬੰਧਨ ਨੂੰ ਲੈ ਕੇ ਅ, ਜਾਗਰੂਕਤਾ ਅ, ਕੀਤੀ ਜਾਣੀ ਹੈ ਜੀ।
ਲਾਈਟ ਆ ਜਿਹੜੀ ਪਿੱਛੋਂ ਦਿੱਤੀ ਜਾਂਦੀ ਹੈ, ਉਧਰੋਂ ਸਮਾਂ ਘੱਟ ਰਹਿਣਾ ਜਾਂਦਾ ਹੈ, ਉਧਰੋਂ ਜਿਹੜਾ ਸਾਡਾ ਬਿਨਾਂ ਬਾਹੇ ਅਸੀਂ ਲਾਉਣੀ ਜੀਰੀ ਦੇ ਵਿੱਚ ਕਰਦੇ ਆ, ਉਹਦੇ ਉੱਤੇ ਗੁੱਲੀ ਡੰਡਾ ਬਹੁਤ ਵੱਡਾ ਫੁਕਾਰਾ ਮਾਰਦਾ। ਦੋ ਦੋ ਹਜ਼ਾਰ ਰੁਪਈਆ ਸਾਡੀ, ਤਿੰਨ ਤਿੰਨ ਹਜ਼ਾਰ, ਚਾਰ ਚਾਰ ਹਜ਼ਾਰ ਵੀ ਜਿਹੜਾ ਦਵਾਈ ਦਾ ਸਾਡਾ ਵੱਧ ਲੱਗਦਾ, ਦੁਕਾਨਦਾਰ ਬੈਠੇ ਨੇ, ਗੁੱਲੀ ਡੰਡਾ ਨਹੀਂ ਮਰਦਾ। ਇਹਦੀ ਸੋਧ ਇਹ ਖੇਤੀਬਾੜੀ ਮਹਿਕਮਾ ਕਰ ਸਕਦਾ, ਕਿਉਂ ਨਹੀਂ ਗੁੱਲੀ ਡੰਡੇ ਦੀ ਦਵਾਈ ਸਾਨੂੰ ਵਧੀਆ ਲਿਆ ਕੇ ਦੇ ਸਕਦਾ? ਹੁਣ ਜਿਹੜੀ ਜਿਹੜੀ ਜੀਰੀ ਵੱਢਣੀ ਹੈ ਪੱਚੀ ਤਰੀਕ ਤੋਂ ਗਿਆਰ੍ਹਵੇਂ ਦੀ, ਦਸਵੇਂ ਦੀ ਪੱਚੀ ਤਰੀਕ ਤੋਂ ਬਾਅਦ ਵੱਢਣੀ ਹੈ। ਫਰਜ਼ ਕਰੋ ਸਾਨੂੰ ਤੁਸੀਂ ਬੇਲਰ ਦੇਤਾ ਇੱਕ, ਅੱਠ ਦਿਨਾਂ ਦੇ ਵਿੱਚ ਕਰਚੇ ਸੁੱਕਣਗੇ, ਦਸ ਦਿਨ ਉਹ ਚੱਕਣ ਨਾ ਆਇਆ, ਤੁਹਾਡਾ ਖੇਤੀਬਾੜੀ ਮਹਿਕਮਾ ਆਪਣਾ ਕਹਿੰਦਾ ਹੈ ਵੀ ਦਸਵਾਂ ਦਾ ਪਿਛਲਾ ਹਫਤਾ, ਗਿਆਰ੍ਹਵਾਂ ਦਾ ਪਹਿਲਾ ਹਫਤਾ ਕਣਕ ਦੀ ਬਿਜਾਈ ਸ਼ੁਰੂ ਹੋਣੀ ਚਾਹੀਦੀ, ਮੁੱਕਣੀ ਚਾਹੀਦੀ ਹੈ। ਪਰ ਜੇ ਕਣਕ ਸਾਡੀ ਗਿਆਰ੍ਹਵੇਂ ਦੇ ਲਾਸਟ ਵੀ ਜੀ, ਉਹ ਕਦੋਂ ਸਾਡੇ ਕੋਲੇ ਫਸਲ ਲੈਂਦਾ ਤੋਂ ਆਣੇ ਨੇ, ਜਿਹੜੇ ਕਰਜ਼ੇ ਚੱਕੇ ਨੇ ਕਿਵੇਂ ਮੁੜਨਗੇ? ਇਹ ਹਾਲਾਤ ਸਾਡੇ ਕਿਸਾਨਾਂ ਦੇ ਨੇ, ਜਿਹੜੇ ਤੁਸੀਂ ਸਰਕਾਰ ਸ਼ਾਬਾਸ਼ ਇਹਨਾਂ ਨੇ ਜਿਹੜਾ ਸਾਨੂੰ ਪੰਦਰਾਂ ਸੌ ਘਟਾ ਕੇ ਦਿੰਦੇ ਨੇ, ਪਰ ਮਹਿਕਮਾ ਇਹਨਾਂ ਦੇ ਕੀ ਇਹਦੀ ਨਿਗਰਾਨੀ ਕਰਦਾ ਵੀ ਇਹ ਤਿੰਨ ਹਜ਼ਾਰ ਲੀਟਰ ਤੇ ਕਿਉਂ ਲਿਖਿਆ ਜਾਂਦਾ? ਫਿਰ ਵੀ ਸਾਨੂੰ ਕਮਾ ਕੇ ਦਿੰਦੇ ਨੇ ਜੀ ਪੰਦਰਾਂ ਸੌ ਰੁਪਏ ਦੇ। ਇਹ ਹਾਲਾਤ ਸਾਡੇ ਕਿਸਾਨੀ ਦੇ ਨੇ। ਡੀਸੀ ਸਾਹਿਬ, ਇਹ ਗੱਲਾਂ ਨੂੰ ਸਾਡੀਆਂ ਨੂੰ ਨੋਟ ਕਰੋ। ਸਾਰਾ ਬੰਦੇ ਕੋਈ ਵੀ ਇਹ ਨਹੀਂ ਕਹਿੰਦਾ ਜਦ ਅਸੀਂ ਅੱਗ ਲਾਉਂਦੇ ਆ ਤੁਸੀਂ ਠੀਕ ਹੈ ਰੋਕਦੇ ਹੋ, ਪਰ ਅਸੀਂ ਅੱਗ ਦੇ ਵਿੱਚ ਪਹਿਲਾਂ ਹੁੰਦੇ ਆ। ਸਾਡੇ ਕਿਸਾਨਾਂ ਦੀਆਂ, ਨੌਜਵਾਨਾਂ ਦੀਆਂ ਇੱਕ ਪਰਸੈਂਟ ਰੋਸ਼ਨੀ ਹਰ ਸੀਜ਼ਨ ਘਟਦੀ ਹੈ, ਹਰ ਸੀਜ਼ਨ ਘਟਦੀ ਹੈ। ਸਾਡੀ ਚਾਲੀ ਸਾਲ ਤੇ ਨਿਗਾਹ ਸਾਰੇ ਦੀ ਠੱਪ ਹੁੰਦੀ ਗਈ ਹੈ। ਜੇ ਸਰਕਾਰ ਪੂਰੇ ਪ੍ਰਬੰਧ ਕਰਦੀ ਹੈ, ਨਾ ਸਾਡੀ ਨਿਗਾਹ ਘਟੇ, ਨਾ ਸਾਡੀ ਜ਼ਮੀਨ ਦਾ ਉਪਜਾਊ ਦਾ ਵਾਤਾਵਰਨ ਹੈ, ਸਾਡੇ ਜੀਵ ਜੰਤੂ ਮਿੱਤਰ ਨੇ, ਉਹ ਨਾ ਮਰਨ। ਕੋਈ ਕਿਸੇ ਨੂੰ ਵੀ ਚਾਅ ਨਹੀਂ, ਹੱਥ ਖੜੇ ਕਰਾ ਕੇ ਦੇਖ ਲਓ ਵੀ ਅੱਗ ਲਾਉਣ ਦਾ ਚਾਅ ਹੈ। ਮਜਬੂਰੀ ਹੈ। ਕਿੰਨੇ ਸਾਨੂੰ ਬਿੱਲਰ ਦਿੰਦੇ ਹੋ? ਕਾਇ ਦਿਨਾਂ 'ਚ ਸਾਡਾ ਜਿਹੜਾ ਲਾਂਗਾ ਹੈ ਕੱਟ ਕੇ ਜੇ ਕੋਈ ਗੱਠਾ ਬਣਾ ਜੂਗਾ ਤਾਂ ਹਫਤਾ ਹਫਤਾ ਦੋ ਦੋ ਹਫਤੇ ਆਉਂਦਾ ਨਹੀਂ। ਕਿੰਨੇ ਦਿਨ ਦਾ ਸਾਡੇ ਨਾਲ ਐਗਰੀਮੈਂਟ ਕਰਦੇ ਹੋ? ਅਸੀਂ ਅੱਗ ਲਾਉਣ ਨੂੰ ਕੋਈ ਵੀ ਬੰਦਾ ਤਿਆਰ ਨਹੀਂ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਨਗਰ ਦੇ ਵਿੱਚ ਡੀਸੀ ਸਾਹਿਬ ਤੇ ਨਾਲ ਸਾਰੀ ਟੀਮ ਪਹੁੰਚਣ ਤੇ ਸਾਰਿਆਂ ਦਾ ਧੰਨਵਾਦ। ਅੱਜ ਜਿਹੜਾ ਮਸਲਾ ਆਪਾਂ ਵਿਚਾਰ ਰਹੇ ਹਾਂ, ਬੜਾ ਗੰਭੀਰ ਮਸਲਾ ਹੈ, ਜਿਵੇਂ ਪ੍ਰਧਾਨ ਸਾਹਿਬ ਨੇ ਦੱਸਿਆ ਵੀ।
ਤੇ ਬਹੁਤ ਹੀ ਚੰਗੀ ਤਰੀਕੇ ਨਾਲ ਇਹਨਾਂ ਨੇ ਗੱਲ ਕੀਤੀ, ਪ੍ਰਧਾਨ ਜੀ ਨੇ ਵੀ ਗੱਲ ਕੀਤੀ ਕਿ ਕੋਈ ਲਾਸਟ ਟਾਈਮ ਜਿਹੜਾ ਹੈਗਾ ਅ, ਨੁਕਸਾਨ ਹੋਇਆ ਸੀ ਫਸਲਾਂ ਦਾ, ਤਾਂ ਉਹਦਾ ਗਿਰਦਾਵਰੀ ਹੋ ਗਈ ਸੀ। ਤੇ ਇਹਨਾਂ ਨੇ ਅ, ਤਹਿਸੀਲਦਾਰ ਸਾਹਿਬ ਕਹਿ ਰਹੇ ਕਿ ਮੈਂ ਰਿਪੋਰਟ ਭੇਜੀ ਹੈਗੀ ਹੈ। ਜੇ ਇਹਨਾਂ ਨੇ ਰਿਪੋਰਟ ਭੇਜੀ ਹੈਗੀ ਹੈ, ਮੈਂ ਅੱਗੇ ਵੀ ਭੇਜੀ ਹੈ। ਸਾਡੇ ਕੋਲ ਕੁਝ ਪੈਸੇ ਪਿਛਲੇ ਹਫਤੇ ਆਏ ਨੇ, ਉਹ ਮੈਂ ਚੈੱਕ ਕਰ ਲੈਣਾ ਕਿ ਉਹਦੇ ਵਿੱਚ ਤੁਹਾਡਾ ਪਿੰਡ ਹੈ ਜਾਂ ਨਹੀਂ। ਜੇ ਇਸ ਪਿੰਡ ਦੇ ਆ ਚੁੱਕੇ ਨੇ ਤਾਂ ਫਿਰ ਮੈਂ ਇਹਨਾਂ ਨੂੰ ਟ੍ਰਾਂਸਫਰ ਕਰਕੇ ਤੁਹਾਡੀ ਪੇਮੈਂਟ ਹੋ ਜਾਊਗੀ। ਜੇ ਨਹੀਂ ਆਏ ਤਾਂ ਮੈਂ ਫਾਲੋ ਅਪ ਕਰ ਲੈਣਾ, ਪਰ ਉਹ ਪੈਸੇ ਇਹਨਾਂ ਨੇ ਰਿਪੋਰਟ ਭੇਜੀ ਹੈ ਤਾਂ ਪੈਸੇ ਜ਼ਰੂਰ ਆ ਜਾਣਗੇ। ਮੈਂ ਪਿਛਲੇ ਸਾਲ ਜਿਹੜੀ ਵੀ ਹੋਈ ਸੀ, ਉਹਦੀ ਮੈਂ ਰਿਪੋਰਟ ਭੇਜਤੀ ਸੀ। ਹੁਣ ਇਹਦਾ ਵਾਲਾ ਪਿੰਡ ਦਾ ਗਿਆ ਕਿ ਨਹੀਂ, ਉਹ ਇੱਕ ਵਾਰੀ ਮੈਨੂੰ ਵੈਰੀਫਾਈ ਕਰਨਾ ਪਵੇਗਾ, ਬਟ ਸਾਡੇ ਕੋਲ ਕੁਝ ਪੈਸੇ ਪਿਛਲੇ ਹਫਤੇ ਆਏ ਨੇ ਜਿਹੜੇ ਪਿਛਲੇ ਸਾਲ ਦੇ ਨੁਕਸਾਨ ਦੇ ਨੇ।
ਤਿੰਨ ਮਹੀਨੇ ਹੋ ਜੀ ਕਹਿੰਦੇ ਵੀ ਰਿਪੋਰਟ ਬਣ ਗਈ ਤੁਹਾਡੇ ਕੋਲ।
ਰਿਪੋਰਟ ਆਈ ਹੈ ਨਾ ਮੇਰੇ ਕੋਲ? ਹਾਂ, ਤਾਂ ਫਿਰ ਗਈ ਹੈ ਤਾਂ ਫਿਰ ਤਾਂ ਮੋਸਟ ਪ੍ਰੋਬੇਬਲੀ ਤੁਹਾਡਾ ਪੈਸਾ ਜਿਹੜਾ ਹੈਗਾ ਉਹ ਆ ਗਿਆ ਹੋਣਾ। ਜੇ ਨਹੀਂ ਆਇਆ ਹੋਏਗਾ ਤਾਂ ਫਿਰ ਆ ਹੀ ਜਾਏਗਾ ਮਹੀਨੇ ਇੱਕ ਵਿੱਚ, ਕਿਉਂਕਿ ਉੱਥੇ ਮੀਟਿੰਗ ਹੁੰਦੀ ਹੈ ਚੀਫ ਸੈਕਟਰੀ ਸਾਹਿਬ ਦੀ ਨਿਗਰਾਨੀ ਦੇ ਵਿੱਚ। ਉਹਦੇ ਬਾਅਦ ਫਿਰ ਮੀਟਿੰਗ ਦੇ ਬਾਅਦ ਹੀ ਪੈਸੇ ਰਿਲੀਜ਼ ਹੁੰਦੇ ਨੇ, ਉਹ ਆ ਜਾਣਗੇ, ਉਹਦਾ ਕੋਈ ਇਸ਼ੂ ਨਹੀਂ। ਦੂਜਾ ਜਿਹੜਾ ਤੁਹਾਡਾ ਸੀਗਾ, ਉਹ ਹੈ ਖਾਦ ਦਾ ਮਸਲਾ। ਖਾਦ ਦਾ ਮਸਲਾ ਜਿਹੜਾ ਹੈਗਾ, ਉਹ ਸਿਰਫ ਪਟਿਆਲੇ ਦਾ ਨਹੀਂ ਹੈ, ਪੰਜਾਬ ਦਾ ਨਹੀਂ ਹੈ, ਭਾਰਤ ਦਾ ਮਸਲਾ ਬਣਿਆ ਹੋਇਆ ਹੈ, ਕਿਉਂਕਿ ਇਹਦੇ ਵਿੱਚ ਇੰਪੋਰਟ ਦਾ ਇਸ਼ੂ ਹੈ ਤੇ ਉਹ ਇੰਪੋਰਟ ਜਿਹੜਾ ਹੈਗਾ ਉਹ ਭਾਰਤ ਸਰਕਾਰ ਡਿਸਾਈਡ ਕਰਦੀ ਹੈ। ਤੇ ਇਹਦੇ ਬਾਰੇ ਆਪਣੇ ਜਿਹੜੇ ਐਡੀਸ਼ਨਲ ਚੀਫ ਸੈਕਟਰੀ ਸਾਹਿਬ ਨੇ, ਉਹ ਹਫਤਾ ਪਹਿਲਾਂ ਦਿੱਲੀ ਵੀ ਗਏ ਤੇ ਉੱਥੇ ਮਿਨਿਸਟਰ ਸਾਹਿਬ ਦੇ ਨਾਲ ਉਹਨਾਂ ਦੀ ਗੱਲ ਵੀ ਹੋਈ ਹੈ ਕਿ ਪੰਜਾਬ ਵਿੱਚ ਸਾਨੂੰ ਡੀਏਪੀ ਦੀ ਬੜੀ ਪ੍ਰੋਬਲਮ ਆ ਰਹੀ ਹੈ ਤੇ ਇਹਦੇ ਵਾਸਤੇ ਐਕਸਟਰਾ ਰੈਕਸ ਦੇ ਦਿਏ ਜਾਣ। ਤੇ ਉਹਦੇ ਬਾਰੇ ਵੀ ਸਰਕਾਰ ਜਿਹੜੀ ਹੈਗੀ ਹੈ ਉਹ ਚਿੰਤਿਤ ਹੈਗੀ ਹੈ, ਪਰ ਕਿਉਂਕਿ ਸਰਕਾਰ ਦੇ ਆਪਣੇ ਕੰਟਰੋਲ ਵਿੱਚ ਨਹੀਂ ਹੈਗਾ, ਭਾਰਤ ਸਰਕਾਰ ਗਵਰਨਮੈਂਟ ਦੇ ਕਬਜ਼ੇ ਵਿੱਚ ਹੈਗਾ ਕਿ ਉਹ ਕਿਸ ਤਰੀਕੇ ਨਾਲ ਡਿਸਾਈਡ ਕਰਦੇ ਹੈ, ਟਾਈ ਅਪ ਕਰਦੇ ਹੈ। ਜਿਵੇਂ ਜਿਵੇਂ ਆਊਗਾ ਤਾਂ ਉਹਦਾ ਵੀ ਤੁਹਾਡੇ ਕੋਲ ਪਹੁੰਚ ਜਾਏਗਾ। ਉਹਦੇ ਬਾਅਦ ਅ, ਆਪਣੇ ਭਰਾ ਨੇ ਕਿਹਾ ਕਿ ਅ, ਇੱਕ ਜਿਹੜਾ ਇਹਨਾਂ ਨੇ ਹੁਣੇ ਇਸ਼ੂ ਚੁੱਕਿਆ ਸੀਗਾ ਕਿ ਆਪਾਂ ਜਿਹੜਾ ਇੱਥੇ ਗੱਠੇ ਬਣਾ ਕੇ ਲੈ ਜਾਂਦੇ ਹੈ ਤੇ ਗੱਠੇ ਬਣਾਉਣ ਤੋਂ ਬਾਅਦ ਜਿਹੜਾ ਹੈਗਾ ਉਹ ਵੀ ਉਹਨੂੰ ਸਾੜਦੇ ਹੀ ਹੈ, ਤਾਂ ਫਿਰ ਕਿਸਾਨ ਤੇ ਉਹ ਵੱਖਰਾ ਕਿਵੇਂ ਹੋ ਗਿਆ ਹੈ ਨਾ? ਮੈਨੂੰ ਇਹ ਦੱਸੋ ਕਿ ਆਪਾਂ ਸਾਰੇ ਚੀਨੀ ਵਾਲੀ ਚਾਹ ਪੀਂਦੇ ਹਾਂ, ਤੁਸੀਂ ਵੀ ਪੀਂਦੇ ਹੋ ਨਾ? ਮਿੱਠੀ ਚਾਹ ਪੀਂਦੇ ਹੋ ਸਾਰੇ ਮੋਸਟਲੀ, ਆਪਾਂ ਨਮਕੀਨ ਵੀ ਪੀਂਦੇ ਹਾਂ। ਇੱਕ ਹੁੰਦਾ ਹੈ ਕਿ ਜੇ ਮੈਂ ਤੁਹਾਨੂੰ ਕਹਾਂਗਾ ਕਿ ਤੁਹਾਡਾ ਜਿਹੜਾ ਸਾਲ ਦਾ ਪੂਰਾ ਕੋਟਾ ਹੈ ਚੀਨੀ ਦਾ, ਉਹ ਤੁਸੀਂ ਇੱਕ ਮਹੀਨੇ ਦੀ ਚਾਹ ਵਿੱਚ ਪਾ ਦੇਣਾ ਹੈ, ਤਾਂ ਤੁਹਾਨੂੰ ਚਾਹ ਚੰਗੀ ਲੱਗੇਗੀ? ਦੱਸ ਦਿਓ। ਨਹੀਂ ਲੱਗਦੀ ਨਾ। ਜਿਹੜਾ ਬਾਕੀ ਗਿਆਰਾਂ ਮਹੀਨੇ ਦੀ ਚਾਹ ਸਾਰੀ ਤੁਸੀਂ ਪੀਣੀ ਹੈ, ਉਹ ਤੁਸੀਂ ਇੱਕ ਮਹੀਨੇ ਦੀ ਚਾਹ ਵਿੱਚ ਸਾਰੀ ਚੀਨੀ ਛੱਡ ਦਿਓ। ਉਸ ਤੋਂ ਬਾਅਦ ਕਹੋ ਕਿ ਗਿਆਰਾਂ ਗਿਆਰਾਂ ਮਹੀਨੇ ਮੈਂ ਫਿੱਕੀ ਚਾਹ ਪੀਣੀ ਹੈ ਤੇ ਇੱਕ ਮਹੀਨੇ ਵਿੱਚ ਮੈਂ ਉਹ ਸਾਰਾ ਪੂਰਾ ਸਾਲ ਦਾ ਚੀਨੀ ਜੋ ਹੈ ਉਹਦੇ ਵਿੱਚ ਖਤਮ ਕਰ ਦੇਣਾ। ਗੱਲ ਬਣਦੀ ਨਹੀਂ। ਜਿਹੜਾ ਸਾਰਾ ਇਹ ਵਾਤਾਵਰਨ ਹੈ, ਇਹਦੇ ਵਿੱਚ ਇੱਕ ਮਾਤਰਾ ਚਾਹੀਦੀ ਹੁੰਦੀ ਹੈ ਕਿ ਇਸ ਤੋਂ ਵੱਧ ਇਹ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਤੇ ਹੁਣ ਜੇ ਆਪਾਂ ਥੋੜਾ ਥੋੜਾ ਛੱਡਦੇ ਆ ਤਾਂ ਵਾਤਾਵਰਨ ਵਿੱਚ ਕੈਪੈਸਿਟੀ ਹੈਗੀ ਹੈ ਖੁਦ ਨੂੰ ਕਲੀਨ ਕਰਨ ਦੀ, ਉਹਨਾਂ ਉਹ ਸਾਂਭ ਸਕਦਾ। ਜੇ ਉਹ ਇਹ ਉਹੀ ਗੱਲ ਹੋ ਗਈ ਕਿ ਮੈਂ ਹੁਣ ਜਿੱਡਾ ਵੀ ਸਾਰਾ ਜਲਣਾ ਹੈ, ਉਹ ਸਾਡਾ ਪੰਦਰਾਂ ਦਿਨ ਵਿੱਚ ਜਲ ਜਾਂਦਾ, ਵਾਤਾਵਰਨ ਉਹਨੂੰ ਸਾਂਭ ਨਹੀਂ ਸਕਦਾ। ਤੇ ਉਹਦੇ ਵਿੱਚ ਤੁਸੀਂ ਦੇਖਦੇ ਹੋ ਕਿ ਸਾਡੇ ਖਾਂਸੀ ਦੀ ਬਿਮਾਰੀ, ਦਮੇ ਦੀ ਬਿਮਾਰੀਆਂ, ਉਹ ਸਾਰਾ ਜਿਹੜਾ ਹੈਗਾ ਉਹ ਵੱਧ ਜਾਂਦਾ ਹੈ। ਤੇ ਨਾਲ ਹੀ ਕਾਰਸੀਨੋਜੈਨਿਕ ਵੀ ਹੁੰਦੀ ਹੈ ਕੁਝ ਚੀਜ਼ਾਂ ਜਿਹਨਾਂ ਦੇ ਨਾਲ ਕੈਂਸਰ ਵੀ ਹੋ ਸਕਦਾ, ਉਹ ਵੀ ਬਿਮਾਰੀਆਂ ਫੈਲ ਸਕਦੀਆਂ ਨੇ। ਤਾਂ ਆਪਾਂ ਇਹ ਦੋਨੋਂ ਚੀਜ਼ਾਂ ਨੇ ਬਿਲਕੁਲ ਵੱਖਰੀਆਂ ਨੇ। ਉਹ ਬੰਦੇ ਨੇ ਅਹੀ ਵਾਲੀ ਚੀਜ਼ ਜਿਹੜਾ ਪੰਦਰਾਂ ਦਿਨ ਵਿੱਚ ਚੱਲਦਾ ਹੈ, ਉਹ ਤਿੰਨ ਸੌ ਪੈਂਸਠ ਦਿਨ ਵਿੱਚ ਯੂਜ਼ ਕਰਨਾ ਹੈ, ਉਹਦੇ ਵਿੱਚ ਵੀ ਕੰਟਰੋਲਡ ਬਰਨਿੰਗ, ਜਿਵੇਂ ਆਪਾਂ ਇੱਥੇ ਕਰਦੇ ਹਾਂ ਨਾ, ਕਿ ਮੈਂ ਬਹੁਤ ਦੇਖਿਆ ਕਿ ਆਪਾਂ ਦੋ ਤਰੀਕੇ ਨਾਲ ਬਰਨਿੰਗ ਕਰਦੇ ਹਾਂ। ਇੱਕ ਹੈ ਕਿ ਜੇ ਆਪਾਂ ਪਹਿਲਾਂ ਕਟਿੰਗ ਕਰ ਲਈ, ਹਾਰਵੈਸਟਰ ਯੂਜ਼ ਕਰ ਲਿਆ, ਜਿਹੜੀ ਉੱਪਰੋਂ ਉਹਦੀ ਥੋੜੀ ਜਿਹੀ ਰਹਿੰਦੀ ਹੈ ਉਹਨੂੰ ਇੱਕ ਲਾਈਨ ਵਾਲਾ ਬਰਾ ਜਲਾ ਕੇ ਖਤਮ ਕਰ ਦਿੰਦੇ ਆ। ਦੂਜਾ ਹੈ ਕਿ ਜਲਦੇ ਵਿੱਚ ਜਿਹੜਾ ਖੜਾ ਪਿਆ ਹੋਇਆ ਹੈ ਜਾਂ ਫਿਰ ਪੂਰਾ ਕੱਟ ਮਾਰ ਕੇ, ਰੀਪਰ ਮਾਰ ਕੇ ਉਹਦੇ ਬਾਅਦ ਫਿਰ ਆਗ ਲਾਉਂਦੇ ਆ। ਦੋਨਾਂ ਵਿੱਚ ਤਾਂ ਫਰਕ ਹੈ ਨਾ। ਜਿਹੜਾ ਆਪਾਂ ਪੂਰਾ ਰੀਪਰ ਕਰਕੇ ਸਾਰਾ ਕੁਝ ਜਲਾ ਦਿੰਦੇ, ਉਹਦਾ ਧੂੰਆਂ ਤੁਸੀਂ ਦੇਖਿਆ ਕਿ ਤਾਂ ਕਿੰਨਾ ਖਤਰਨਾਕ ਹੁੰਦਾ ਹੈ, ਬਿਲਕੁਲ ਗਿੱਲੀ ਮਿੱਟੀ ਦੇ ਨਾਲ ਨਿਕਲਿਆ ਹੋਇਆ, ਕਿੰਨਾ ਸਾਹ ਵਿੱਚ ਪ੍ਰੋਬਲਮ ਕਰਦਾ ਹੈ ਤੇ ਕੁਝ ਦਿਸਦਾ ਵੀ ਨਹੀਂ। ਇਹ ਜਿਹੜਾ ਦੂਜਾ ਵਾਲਾ ਹੈ, ਇਹ ਤਾਂ ਦੋ ਮਿੰਟ ਵਿੱਚ ਖੇਤ ਖਾਲ ਕਲੀਅਰ ਹੋ ਜਾਂਦਾ ਹੈ। ਜਿਹੜਾ ਲਾਈਨ ਵਾਲੀ ਹੈ, ਇੱਕ ਤਰਫ ਜਲਾ ਦਿਆ, ਮੈਂ ਦੇਖਿਆ ਕਿ ਦੋ ਚਾਰ ਮਿੰਟ ਵਿੱਚ ਉਹ ਬਿਲਕੁਲ ਖਤਮ ਹੋ ਜਾਂਦਾ ਹੈ। ਦੂਜਾ ਵਾਲਾ ਆਧਾ ਘੰਟਾ, ਇੱਕ ਘੰਟਾ ਜਲਦਾ ਰਹਿੰਦਾ ਹੈ ਤੇ ਉਹ ਕੰਟੀਨਿਊਅਸ ਉਹ ਨੁਕਸਾਨ ਕਰਦਾ ਹੈ। ਤੇ ਮਸਲਾ ਇਹ ਹੈ, ਅੱਗ ਕਿਸੇ ਵੀ ਤਰੀਕੇ ਦੀ ਲੱਗੇ ਹੈ ਤਾਂ ਮਾੜੀ, ਪਰ ਜਿਹੜਾ ਰੀਪਰ ਕਰਕੇ ਆਪਾਂ ਕਰਦੇ ਹਾਂ, ਉਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਹੈ। ਠੀਕ, ਤੇ ਉਹਦਾ ਫਿਰ ਤੁਸੀਂ ਦੇਖੋ ਵੀ ਕੀ। ਹੁਣ ਦੂਜਾ ਜਿਹੜਾ ਤੁਸੀਂ ਕਹਿ ਰਹੇ ਸੀ ਕਿ ਸਾਡੇ ਕੋਲ ਸਾਧਨ ਨਹੀਂ ਹੈ, ਠੀਕ ਹੈ, ਮੈਨੂੰ ਇਹ ਦੱਸੋ ਕਿ ਮੈਂ ਜੰਮੂ ਕਸ਼ਮੀਰ ਤੋਂ ਹਾਂ, ਆਪਾਂ ਉੱਥੇ ਸਾਡੀ ਸਿਰਫ ਇੱਕ ਹੀ ਫਸਲ ਹੁੰਦੀ ਹੈ, ਦੂਜਾ ਫਸਲ ਵੀ ਕਦੀ ਕਦੀ ਲਾ ਲੈਂਦੇ ਆ, ਪਰ ਆਪਾਂ ਕਦੀ ਵੀਟ ਤੇ ਪੈਡੀ ਦਾ ਸਾਈਕਲ ਨਹੀਂ ਕਰਦੇ। ਸਾਡੇ ਉੱਥੇ ਪੈਡੀ ਹੀ ਚੱਲਦੀ ਹੈ, ਸਟੇਪਲ ਡਾਈਟ ਤੇ। ਜਿਵੇਂ ਤੁਸੀਂ ਇੱਥੇ ਰੋਟੀ ਖਾਂਦੇ ਹੋ, ਆਪਾਂ ਉੱਥੇ ਚਾਵਲ ਖਾਂਦੇ ਆ ਬਸ। ਮੈਂ ਅੱਜ ਵੀ ਇੱਥੇ ਵੀ ਸਿਰਫ ਚਾਵਲ ਹੀ ਮੋਸਟਲੀ ਪ੍ਰੈਫਰ ਕਰਦਾ, ਕਦੀ ਕਦੀ ਰੋਟੀ ਖਾਂਦਾ। ਤੇ ਸੇਮ ਹੀ ਉੱਥੇ ਵੀ ਆਪਾਂ ਸਿਰਫ ਚਾਵਲ ਹੀ ਖਾਂਦੇ ਆ। ਤੇ ਉੱਥੇ ਆਪਾਂ ਪਿਛਲੇ ਵੀਹ ਸਾਲ, ਤੀਹ ਸਾਲ, ਪੰਜਾਹ ਸਾਲ, ਸੌ ਸਾਲ ਤੋਂ ਗੱਠੇ ਬਣਾ ਰਹੇ ਹਾਂ ਤੇ ਸਾਡੀ ਜ਼ਮੀਨ ਦੀ ਉਪਜ ਤਾਂ ਖਤਮ ਹੋਈ ਨਹੀਂ। ਆਪਾਂ ਕਿਉਂਕਿ ਆਪਾਂ ਜਿਹੜਾ ਯੂਜ਼ ਕਰਦੇ ਸੀਗੇ, ਆਪਾਂ ਉੱਥੇ ਅੱਗ ਨਹੀਂ ਲਾਉਂਦੇ, ਉਹ ਕੱਟ ਕੇ ਜਿਹੜਾ ਤੁਹਾਡਾ ਐਪਲ, ਜਿਹੜਾ ਆਪਾਂ ਸੇਬ ਬਣਾਉਂਦੇ ਆ, ਸੇਬ ਦੀ ਜਿਹੜੀ ਪੇਟੀਆਂ ਨੇ ਉਹਦੇ ਵਿੱਚ ਪੈਕਿੰਗ ਦੇ ਵਾਸਤੇ ਯੂਜ਼ ਕਰਦੇ ਸੀਗੇ। ਤੇ ਸਾਡੇ ਜਿਹੜੇ ਜਾਨਵਰ ਹੈ ਉਹ ਪੰਜਾਬੀਆਂ ਦੀ ਤਰ੍ਹਾਂ ਜ਼ਿਆਦਾ ਉਹ ਉਹਨਾਂ ਨਾਲ ਹੈ ਨਹੀਂ ਕਿ ਜੀ ਹਮੇਂ ਤਾਂ ਹਾਈ ਵੈਰਾਈਟੀ ਹੀ ਚਾਹੀਏ, ਉਹ ਉਹ ਵੀ ਖਾ ਲੈਂਦੇ ਆ। ਸਾਡੇ ਵਾਲੇ ਜਾਨਵਰ ਜਿਹੜੇ ਹੈਗੇ ਉਹ ਥੋੜਾ ਜਿਹਾ ਉਹਨਾਂ ਨੂੰ ਸਮਝ ਆ ਜਾਂਦਾ, ਇੱਥੇ ਤਾਂ ਹੋਰ ਕੁਝ ਵਿੰਟਰ ਵਿੱਚ ਮਿਲਦਾ ਨਹੀਂ, ਕਿਉਂਕਿ ਜਿਹੜਾ ਬਰਫ਼ ਦੇ ਵਿੱਚ ਉਸ ਵਿੱਚ ਤਾਂ ਗ੍ਰੀਨ ਨਹੀਂ ਮਿਲ ਸਕਦਾ, ਜਿਹੜਾ ਸਬਜ਼ ਹਰਾ ਜਿਹੜਾ ਹੈਗਾ ਉਹ ਮਿਲਦਾ ਨਹੀਂ। ਤੇ ਇਸ ਕਰਕੇ ਜਿਹੜਾ ਆਪਣਾ ਪਰਾਲੀ ਦਾ ਸਾਰਾ ਕੁਝ ਹੈ ਉਹੀ ਦਿੰਦੇ ਆ ਆਪਾਂ। ਨਾਲ ਜਿਹੜਾ ਵੀਟ ਬ੍ਰਾਨ ਹੁੰਦਾ ਹੈ, ਜਿਹੜਾ ਤੁਸੀਂ ਆਪਣਾ ਦਿੰਦੇ ਹੋ ਇੱਥੇ ਚੋਕਰ, ਉਹ ਆਪਾਂ ਥੋੜਾ ਸਾ ਦੋ ਤਿੰਨ ਕਿਲੋ ਉਹ ਖਿਲਾ ਦਿਆ, ਸਾਥ ਪੇਟ ਭਰਨ ਦੇ ਵਾਸਤੇ ਆਪਾਂ ਇਹਨੂੰ ਯੂਜ਼ ਕਰਦੇ ਹਾਂ ਵਿੰਟਰ ਵਿੱਚ। ਉਹ ਚਾਰ ਮਹੀਨੇ ਆਲਮੋਸਟ ਇਹੀ ਚੱਲਦਾ ਹੈ, ਇਸ ਕਰਕੇ ਸਾਨੂੰ ਉਹਦੀ ਲੋੜ ਨਹੀਂ ਪੈਂਦੀ, ਸਾਨੂੰ ਜਲਾਉਣ ਦੀ ਵੀ ਲੋੜ ਨਹੀਂ ਪੈਂਦੀ। ਤੇ ਜਿਹੜਾ ਇਹ ਕਹਿੰਦੇ ਹੋ ਕਿ ਨੁਕਸਾਨ ਹੋ ਜਾਏਗਾ, ਫਿਰ ਕਮ ਹੋ ਜਾਏਗਾ, ਉਹਦੇ ਚਾਂਸਸ ਬਹੁਤ ਘੱਟ ਨੇ, ਬਟ ਫਿਰ ਵੀ ਪ੍ਰੈਫਰ ਕਰੀਏ ਤਾਂ ਪ੍ਰੈਫਰ ਤਾਂ ਇਹੀ ਹੈ ਕਿ ਆਪਾਂ ਇਹਨੂੰ ਮਿੱਟੀ ਦੇ ਨਾਲ ਹੀ ਮਿਲਾਈਏ, ਕਿਉਂਕਿ ਇਸੇ ਵਿੱਚੋਂ ਨਿਕਲਿਆ ਹੋਇਆ ਹੈ, ਇਹਦੇ ਵਿੱਚ ਉਹ ਚੀਜ਼ਾਂ ਨੇ ਜਿਹਦੇ ਨਾਲ ਜਿਹੜਾ ਹੈਗਾ ਆਪਾਂ ਫਰਟੀਲਾਈਜ਼ਰ ਦੀ ਯੂਜ਼ ਨੂੰ ਘੱਟ ਕਰ ਸਕਦੇ ਹਾਂ, ਤਾਂ ਬੈਟਰ ਹੈ ਕਿ ਆਪਾਂ ਇਹਨੂੰ ਉੱਥੇ ਹੀ ਸਾਂਭੀਏ। ਹੁਣ ਦੂਜਾ ਮਸਲਾ ਤੁਹਾਡਾ ਇਹ ਆ ਗਿਆ ਕਿ ਜੇ ਤਾਂ ਉੱਥੇ ਰਹਿੰਦ ਖੂੰਹਦ ਰਹਿ ਜਾਂਦੀ ਹੈ ਤੇ ਉਹਨੂੰ ਆਪਾਂ ਪ੍ਰੋਪਰ ਕਲੀਨ ਨਹੀਂ ਕਰਦੇ, ਜਿਹੜੇ ਬਜ਼ੁਰਗ ਕਹਿ ਰਹੇ ਸੀਗੇ ਕਿ ਉਹਦੇ ਨਾਲ ਫਿਰ ਸਾਡਾ ਨੁਕਸਾਨ ਇਹ ਹੋ ਜਾਂਦਾ ਹੈ ਕਿ ਫਸਲ ਜਿਹੜੀ ਹੈਗੀ ਹੈ ਉਹਦੇ ਵਿੱਚ ਪੈਸਟ ਲੱਗ ਸਕਦਾ ਹੈ, ਕੀੜਾ ਲੱਗ ਸਕਦਾ ਹੈ, ਸੁੰਡੀ ਲੱਗ ਸਕਦੀ ਹੈ, ਇਸ ਤਰੀਕੇ ਦਾ ਨੁਕਸਾਨ ਹੋ ਜਾਂਦਾ ਹੈ। ਦੇਖੋ, ਮੈਂ ਇਸ ਤੋਂ ਪਹਿਲਾਂ ਇੱਕ ਹੋਰ ਪਿੰਡ ਗਿਆ ਸੀਗਾ, ਉੱਥੇ ਵੀ ਮੈਂ ਇਹੀ ਕਿਹਾ, ਇੱਥੇ ਵੀ ਮੈਂ ਇਹੀ ਕਹਿ ਰਿਹਾ ਕਿ ਮੈਂ ਪਿਛਲੇ ਸਾਲ ਵੀ ਕਈ ਸਾਰੇ ਪਿੰਡਾਂ ਵਿੱਚ ਗਿਆ ਆਲਮੋਸਟ, ਕਿਉਂਕਿ ਡੇਲੀ ਆਪਾਂ ਖੇਤਾਂ ਵਿੱਚ ਹੀ ਹੁੰਦੇ ਸੀਗੇ। ਇਸ ਵਾਰ ਵੀ ਜਦੋਂ ਮੈਂ ਪਟਿਆਲਾ ਆਇਆ ਤਾਂ ਮੈਂ ਪਟਿਆਲਾ ਦੇ ਵੀ ਲਗਭਗ ਚਾਰ ਪੰਜ ਪਿੰਡਾਂ ਦਾ ਦੌਰਾ ਕਰ ਚੁੱਕਿਆ ਹੈ, ਇਹੀ ਸੀ ਸਿਰਫ ਫਸਲਾਂ ਦੇ ਵਾਸਤੇ ਹੀ, ਤੇ ਇੱਥੇ ਵੀ ਅੱਜ ਦੂਜਾ ਪਿੰਡ ਹੈ। ਤੇ ਜਿੱਥੇ ਮੈਂ ਉੱਥੇ ਗਿਆ ਸੀਗਾ, ਉੱਥੇ ਆਪਾਂ ਖੇਤਾਂ ਵਿੱਚ ਵੀ ਗਏ ਤੇ ਦੋਨੋਂ ਤਰ੍ਹਾਂ ਦੇ ਖੇਤ ਆਪਾਂ ਵੇਖੇ। ਉਹਦੇ ਵਿੱਚ ਕੀ ਹੈਗਾ ਕਿ ਆਪਾਂ ਸਰਫੇਸ ਸੀਡਰ ਪਿਛਲੇ ਸਾਲ ਇਸਤੇਮਾਲ ਕੀਤਾ ਸੀ। ਸਰਫੇਸ ਸੀਡਰ ਤੁਹਾਨੂੰ ਪਤਾ ਹੈ? ਪਤਾ ਹੈ ਸਰਫੇਸ ਸੀਡਰ ਦੇ ਬਾਰੇ?
ਨਹੀਂ, ਇਹਦੇ ਨਵੇਂ ਨਵਾਂ ਹੈ ਜੀ, ਇਹਦੇ ਬਾਰੇ ਪਤਾ ਨਹੀਂ ਹੈਗਾ ਜੀ।
ਹਾਂ, ਇਹ ਸਰਫੇਸ ਸੀਡਰ ਬੇਸਿਕਲੀ ਕੀ ਹੈਗੀ ਹੈ ਕਿ ਇੱਕ ਛੋਟੀ ਜਿਹੀ ਮਸ਼ੀਨ ਹੈ, ਲੱਖ ਇੱਕ ਰੁਪਏ ਦੀ, ਨੱਬੇ ਹਜ਼ਾਰ ਇੱਕ ਲੱਖ ਰੁਪਏ ਦੀ ਹੈ। ਇਹ ਕੀ ਕਰਦੀ ਹੈ ਕਿ ਜਿਹੜਾ ਤੁਹਾਡਾ ਖੇਤ ਵਿੱਚ ਲੱਗਾ ਹੁਆ ਹੈ, क्या कहते हो आप उसको, ਕਰਚਾ, ਉਹਦੇ ਵਿੱਚੋਂ ਜਾ ਕੇ ਹੀ ਉੱਥੇ ਹੀ ਸਰਫੇਸ ਤੇ ਪਾ ਦਿੰਦਾ ਹੈ, ਬਟ ਇਕੁਅਲੀ ਡਿਸਟ੍ਰੀਬਿਊਟ ਕਰਦਾ ਹੈ, ਅੰਦਰ ਨਹੀਂ ਪਾਉਂਦਾ, ਬਿਲਕੁਲ ਉੱਪਰ ਹੀ ਇੱਕ ਦਾਣਾ ਛੱਡ ਦਿੰਦਾ ਹੈ ਸਰਫੇਸ ਤੇ, ਤੇ ਇਕੁਅਲ ਡਿਸਟੈਂਸ ਤੇ ਪਾਉਂਦਾ। ਕਿਉਂਕਿ ਜੇ ਆਪਾਂ ਐਵੇਂ ਕਰੀਏ ਕਿ ਫਸਲ ਬੀਜ ਦਈਏ ਜਾਂ ਫਿਰ ਦੂਜੇ ਕੋਈ ਤਰੀਕਾ, ਤਾਂ ਉਹਦੇ ਵਿੱਚ ਇਹ ਹੋ ਸਕਦਾ ਹੈ ਕਿ ਇੱਕ ਥਾਂ ਤੇ ਜ਼ਿਆਦਾ ਦਾਣੇ ਪੈ ਗਏ, ਦੂਜੇ ਥਾਂ ਤੇ ਪਏ ਨਹੀਂ, ਤਾਂ ਉਸ ਕਰਕੇ ਫਿਰ ਡਿਸਟ੍ਰੀਬਿਊਸ਼ਨ ਘੱਟ ਹੋ ਜਾਂਦੀ। ਬਟ ਇਹ ਸਰਫੇਸ ਸੀਡਰ ਦਾ ਆਪਾਂ ਇਸਤੇਮਾਲ ਕੀਤਾ ਤੇ ਫਿਰ ਆਪਾਂ ਉਹਨਾਂ ਕਿਸਾਨਾਂ ਦੇ ਵੱਲ ਗਏ ਕਿ ਹੁਣ ਦੱਸੋ ਕਿ ਇਹਦਾ ਕੀ ਫਾਇਦਾ ਹੋਇਆ। ਉਹਦੇ ਵਿੱਚ ਸਾਨੂੰ ਦੋਨੋਂ ਤਰ੍ਹਾਂ ਦੇ ਮਿਲੇ। ਇੱਕ ਕਿ ਇਹ ਜਿਹੜਾ ਸਰਫੇਸ ਸੀਡਰ ਹੈ, ਇਹਦੇ ਵਿੱਚ ਸਾਨੂੰ ਇੱਕੋ ਜਿਹਾ ਜਿਹੜਾ ਫੀਲਡ ਹੈ ਉਹਦੇ ਵਿੱਚ ਗਰੋਥ ਨਹੀਂ ਹੋਈ, ਫਸਲ ਜਿਹੜੀ ਹੈਗੀ ਹੈ ਇੱਕੋ ਜਿਹੀ ਨਹੀਂ ਸੀ, ਕਿਸੇ ਥਾਂ ਤੇ ਜ਼ਿਆਦਾ, ਕਿਸੇ ਥਾਂ ਤੇ ਘੱਟ। ਪਰ ਕੁਝ ਆਪਾਂ ਇਹੋ ਜਿਹੇ ਵੀ ਦੇਖੇ ਜਿੱਥੇ ਸੇਮ ਸੀ। ਫਿਰ ਉਹਨਾਂ ਨੂੰ ਪੁੱਛਿਆ ਤਾਂ ਫਿਰ ਪਤਾ ਲੱਗਾ ਕਿ ਜਿਹੜਾ ਸਰਫੇਸ ਸੀਡਰ ਉਹਨਾਂ ਨੇ ਇਸਤੇਮਾਲ ਕੀਤਾ ਸੀ ਉਹ ਟੈਕਨੀਕਲੀ ਸਹੀ ਨਹੀਂ ਸੀਗਾ, ਉਹਦੇ ਜਿਹੜੇ ਤੰਤ ਬੰਨੇ ਸੀ, ਇਹ ਬਾਕੀ ਸਾਰਾ ਉਹਦੇ ਵਿੱਚ ਪ੍ਰੋਬਲਮ ਸੀ, ਜਿਸ ਕਰਕੇ ਉਹਨਾਂ ਦਾ ਥੋੜਾ ਜਿਹਾ ਨੁਕਸਾਨ ਹੋ ਗਿਆ, ਉਹਨਾਂ ਨੇ ਦੁਬਾਰਾ ਬੀਜਣਾ ਪਿਆ। ਪਰ ਜਿਨ੍ਹਾਂ ਦਾ ਸਰਫੇਸ ਸੀਡਰ ਸਹੀ ਸੀ ਉਹਨਾਂ ਨੂੰ ਕੋਈ ਨੁਕਸਾਨ ਨਹੀਂ ਹੋਇਆ, ਉਹਨਾਂ ਦੀ ਫਸਲ ਵੀ ਚੰਗੀ ਹੋਈ ਤੇ ਓਵਰਆਲ ਜਿਹੜਾ ਹੈਗਾ ਉਹਨਾਂ ਨੂੰ ਬੈਨੀਫਿਟ ਹੋਇਆ। ਫਿਰ ਦੂਜੇ ਇਹ ਕਹਿੰਦੇ ਕਿ ਇਹਦੇ ਵਿੱਚ ਫਸਲ ਵੀ ਜਿਹੜਾ ਹੈਗਾ ਸੁੰਡੀ ਲੱਗੀ ਕੁਝ ਥਾਵਾਂ ਤੇ, ਕੁਝ ਤੇ ਨਹੀਂ ਲੱਗੀ। ਪਰ ਮੈਂ ਬਠਿੰਡੇ ਵੀ ਸੀਗਾ, ਮੈਂ ਉੱਥੇ ਵੀ ਦੇਖਿਆ ਕਿ ਜਿੱਥੇ ਆਪਾਂ ਅੱਗ ਵੀ ਕੁਝ ਥਾਂ ਤੇ ਲਾਈ ਸੀ ਉੱਥੇ ਵੀ ਸੁੰਡੀ ਹੋਈ ਸੀ। ਤੇ ਇਹਦਾ ਨਹੀਂ ਹੈ ਕਿ ਸਿਰਫ ਉੱਥੇ ਜਿਹੜਾ ਆਪਾਂ ਅੱਗ ਨਹੀਂ ਲਾਈ ਇਸ ਕਰਕੇ ਹੀ ਸੁੰਡੀ ਹੋਈ, ਜਿੱਥੇ ਅੱਗ ਵੀ ਲਾਈ ਸੀ ਉੱਥੇ ਵੀ ਸੁੰਡੀ ਹੋਈ। ਤੇ ਮਤਲਬ ਸੇਮ ਨਹੀਂ ਹੈ, ਕਿਉਂਕਿ ਆਪਾਂ ਤਾਂ ਸਿਰਫ ਜ਼ਿਹਨ ਦੇ ਹਿਸਾਬ ਨਾਲ, ਟੈਕਨੋਲੋਜੀ ਦੇ ਹਿਸਾਬ ਨਾਲ ਗੱਲ ਕਰ ਰਹੇ ਹਾਂ। ਹੁਣ ਪ੍ਰੋਬਲਮ ਇਹ ਹੈ ਕਿ ਸੁੰਡੀ ਜਿਹੜਾ ਹੈਗਾ ਉਹ ਤਾਂ ਇਹੀ ਹੈ ਕਿ ਜੇ ਆਪਾਂ ਫਸਲ ਵੱਢ ਦਈਏ, ਉਸ ਤੋਂ ਬਾਅਦ ਇਮੀਡੀਏਟਲੀ ਬਗੈਰ ਕਲੀਨ ਕੀਏ ਹੋਏ ਮੋਇਸਚਰ ਥੋੜਾ ਜਿਹਾ ਜ਼ਿਆਦਾ ਰਹਿ ਗਿਆ ਤਾਂ ਉਸ ਦੇ ਨਾਲ ਹੀ ਇਹੀ ਹੈ, ਉਸ ਦੇ ਨਾਲ ਹੀ ਜਿਹੜਾ ਹੈਗਾ ਤੁਹਾਡੀ ਸੁੰਡੀ ਦੀ ਪ੍ਰੋਬਲਮ ਆ ਜਾਂਦੀ ਹੈ। ਤੇ ਜੇ ਆਪਾਂ ਉਹਦੇ ਇੱਕ ਵਾਰ ਛਿੜਕਾਅ ਕਰ ਲਈਏ, ਉਸ ਤੋਂ ਬਾਅਦ ਆਪਣਾ ਕੰਮ ਕਰੀਏ, ਤਾਂ ਮੈਨੂੰ ਨਹੀਂ ਲੱਗਦਾ ਇਸ ਤਰੀਕੇ ਦਾ ਕੋਈ ਇਸ਼ੂ ਆਣਾ ਚਾਹੀਦਾ। ਹੁਣ ਮੇਰੀ ਬੇਨਤੀ ਇਹ ਹੈ ਕਿ ਆਪਾਂ ਇੱਥੇ ਟੈਸਟ ਤੱਕ ਕੀਤਾ ਨਹੀਂ ਹੈ, ਤੁਹਾਨੂੰ ਹਾਲੇ ਮੇਰਾ ਯਕੀਨ ਵੀ ਨਹੀਂ ਆਉਣਾ ਕਿ ਜੀ ਜਿਹੜਾ ਸਾਹਿਬ ਕਹਿ ਰਹੇ ਹੈ ਇਹ ਤਾਂ ਅਫਸਰ ਨੇ, ਅਫਸਰ ਨੇ ਤਾਂ ਕਹਿਣਾ ਹੀ ਹੈ, ਪਰ ਜਦ ਤੱਕ ਕਿਸਾਨ ਖੁਦ ਦੇਖ ਕੇ ਖੁਦ ਕਰਕੇ ਸਮਝ ਨਹੀਂ ਜਾਂਦਾ, ਉਹਨੇ ਉਹ ਗੱਲ ਮੰਨਣੀ ਨਹੀਂ।
ਤੇ ਮੇਰੀ ਬੇਨਤੀ ਇਹ ਹੈ ਕਿ ਜਿਹੜੇ ਆਪਣੇ ਵੱਡੇ ਕਿਸਾਨ ਨੇ, ਉਹ ਘੱਟੋ ਘੱਟ ਇੱਕ ਏਕੜ, ਦੋ ਏਕੜ, ਬਸ ਇੱਕ ਜਾਂ ਦੋ ਏਕੜ ਤੁਸੀਂ ਸਰਫੇਸ ਸੀਡਰ ਇਸ ਵਾਰ ਇਸਤੇਮਾਲ ਕਰੋ। ਇੱਕ ਏਕੜ, ਦੋ ਏਕੜ ਤੋਂ ਬਹੁਤ ਜ਼ਿਆਦਾ ਨਹੀਂ। ਦੇਖੋ, ਇਹ ਮਸਲਾ ਜਿਹੜਾ ਹੈਗਾ ਉਹ ਅੱਜ ਦਾ ਨਹੀਂ ਹੈ, ਮਸਲਾ ਹੈ ਨਵੀਂ ਪੀੜ੍ਹੀ ਦਾ, ਮਸਲਾ ਹੈ ਤੁਹਾਡੇ ਸਾਰੀ ਆਗੇ ਦੀ ਜ਼ਰੂਰੀਆਤ ਦਾ। ਉਹਦੇ ਵਿੱਚ ਖਰਚਾ ਵੀ ਕੁਝ ਨਹੀਂ, ਜਿਵੇਂ ਮੈਂ ਕਿਹਾ ਕਿ ਜਿਹੜਾ ਨਾਰਮਲ ਖਰਚਾ ਤੁਹਾਡਾ ਆਂਦਾ ਹੈ ਉਸ ਤੋਂ ਘੱਟ ਖਰਚਾ ਹੈ। ਮਸ਼ੀਨ ਜਿਹੜੀ ਹੈਗੀ ਹੈ ਲੱਖ ਰੁਪਏ ਦੀ ਹੈ, ਉਹ ਆਪਾਂ ਪ੍ਰੋਵਾਈਡ ਕਰ ਦੇਵਾਂਗੇ। ਤੁਸੀਂ ਦੇ ਨਾਲ ਕੋਸ਼ਿਸ਼ ਕਰ ਲਿਓ, ਆਪਾਂ ਤੁਹਾਨੂੰ ਇੱਕ ਬੰਦਾ ਵੀ ਦੇ ਦੇਣੇ ਆ ਜੋ ਤੁਹਾਨੂੰ ਟੈਕਨੀਕਲੀ ਸਮਝਾ ਵੀ ਦੇਵੇਗਾ ਕਿਵੇਂ ਕਰਨਾ ਹੈ। ਉਹ ਵੀਹ ਏਕੜ, ਤੀਹ ਏਕੜ ਤੁਸੀਂ ਕਰ ਲਓ, ਫਿਰ ਸਾਨੂੰ ਅਗਲੇ ਸਾਲ ਜਿਹੜਾ ਫਸਲ ਕੱਟੋਗੇ ਸਾਨੂੰ ਦੱਸ ਦਿਓ ਕਿ ਇਹ ਚੰਗਾ ਸੀਗਾ ਕਿ ਨਹੀਂ ਸੀਗਾ। ਕਿਉਂਕਿ ਇਹਦੇ ਵਿੱਚ ਕੀ ਹੈਗਾ ਕਿ ਜੇ ਆਪਾਂ ਇਹ ਇਸਤੇਮਾਲ ਕਰ ਦਿੰਦੇ ਹਾਂ, ਤੁਹਾਡਾ ਅੱਜ ਦਾ ਖਰਚਾ ਵੀ ਘੱਟ ਜਾਊਗਾ, ਨਵੇਂ ਖਰਚੇ ਦੀ ਤਾਂ ਲੋੜ ਨਹੀਂ ਹੈ। ਤੇ ਜੇ ਇਹ ਕਾਮਯਾਬ ਹੋ ਜਾਂਦਾ ਹੈ, ਤੁਸੀਂ ਖੁਦ ਹੀ ਅਗਲੇ ਸਾਲ ਕਹਿ ਦੋਗੇ ਕਿ ਸਾਨੂੰ ਸਰਫੇਸ ਸੀਡਰ ਹੀ ਦੇ ਦਿਓ, ਆਪਾਂ ਉਹਦੇ ਨਾਲ ਹੀ ਕਰ ਲੈਣਾ, ਸਾਨੂੰ ਗੱਠਾਂ ਬਣਾਉਣ ਦੀ ਲੋੜ ਨਹੀਂ, ਸਾਨੂੰ ਸੁਪਰ ਸੀਡਰ ਇੰਨਾ ਮਹਿੰਗਾ ਮਸ਼ੀਨ ਲੈਣ ਦੀ ਵੀ ਲੋੜ ਨਹੀਂ। ਸਹਿਮਤੀ ਇਸ ਬਾਤ ਤੇ ਦੱਸੋ? ਵੀਹ ਤੀਹ ਏਕੜ ਹਰੇਕ ਕਿਸਾਨ ਜੋ ਵੱਡਾ ਕਿਸਾਨ ਹੈ, ਇੱਕ ਏਕੜ, ਦੋ ਏਕੜ ਜਿਹੜਾ ਵੀ ਤੁਹਾਨੂੰ ਲੱਗਦਾ ਹੋਵੇ ਸਰਫੇਸ ਸੀਡਰ ਦੇ ਨਾਲ ਇਸਤੇਮਾਲ ਕਰੋਗੇ।
ਘੱਗੇ ਦੇ ਵਿੱਚ ਤਾਂ ਜੀ ਦਸ ਕਿੱਲੇ ਕਿਸੇ ਨੂੰ ਬੰਦੇ ਨੂੰ ਆਉਂਦੇ ਹੀ ਨਹੀਂ। ਘੱਗੇ ਦੇ ਵਿੱਚ ਤਾਂ ਦਸ ਕਿੱਲੇ ਇੱਕ ਘਰ ਨੂੰ ਆਉਂਦੇ ਹੀ ਨਹੀਂ ਕਿਸੇ ਨੂੰ।
ਜਿਹੜਾ ਵੀ ਹੈਗਾ, ਚਲੋ ਇੱਕ ਕਿੱਲਾ ਤਾਂ ਕਰ ਲਿਓ। ਜਿਹੜੇ ਕੋਲ ਚਲੋ ਜਿਹਦੇ ਕੋਲ ਦਸ ਕਿੱਲੇ ਹੈ, ਇੱਕ ਕਿੱਲਾ ਤਾਂ ਕਰ ਹੀ ਸਕਦਾ ਹੈ ਨਾ, ਇੱਕ ਕਿੱਲਾ ਤਾਂ ਕਰ ਸਕਦੇ ਆਪਾਂ।
ਆਬਾਦੀ ਜ਼ਿਆਦਾ ਆ ਉਰੇ। ਉਹ ਮਿਲੂ ਕਿੱਥੋਂ ਜੀ?
ਮਸ਼ੀਨ ਆਪਾਂ ਦੇ ਦੇਣੇ, ਮਸ਼ੀਨ ਆਪਾਂ ਦੇ ਦੇਵਾਂਗੇ, ਇੱਥੇ ਤੁਹਾਨੂੰ ਬੰਦਾ ਵੀ ਦੇ ਦੇਵਾਂਗੇ, ਟੈਕਨੀਕਲ ਪਰਸਨ ਵੀ ਦੇ ਦੇਵਾਂਗੇ। ਤੇ ਸੁਸਾਇਟੀ, ਇੱਥੇ ਸੁਸਾਇਟੀ ਵਿੱਚ ਵੀ ਹੈ, ਪਰ ਉਹਨੂੰ ਇੱਕ ਵਾਰ ਇੱਕ ਵਾਰ ਚੈੱਕ ਕਰਾਉਣਾ ਹੈ ਕਿ ਉਹ ਸਹੀ ਹੈ ਜਾਂ ਨਹੀਂ ਹੈ।
ਉਰੇ।
ਹੈ ਹੈ ਸਰਫੇਸ ਸੀਡਰ ਪਿਛਲੇ ਸਾਲ ਆਪਾਂ ਦਿੱਤਾ ਸੀ, ਪਰ ਇਹਨਾਂ ਨੇ ਆ ਕੇ ਤੁਹਾਡੇ ਤੱਕ ਪਹੁੰਚਾਇਆ ਨਹੀਂ।
ਉਹਦਾ ਝਾੜ ਕਿੰਨਾ ਜੀ?
ਸੇਮ ਸੇਮ, ਫਰਕ ਨਹੀਂ ਆਂਦਾ ਝਾੜ ਵਿੱਚ। वही मैं कह रहा हूं, ਇੱਕ ਵਾਰ ਤਾਂ ਪਤਾ ਲੱਗ ਜਾਊਗਾ ਨਾ, ਬਹੁਤਾ ਜ਼ਿਆਦਾ ਨੁਕਸਾਨ ਕੁਝ ਹੋਣਾ ਨਹੀਂ। ਇੱਕ ਏਕੜ ਤੇ ਆਪਾਂ ਕਰੀਏ, ਜੇ ਝਾੜ ਥੋੜਾ ਜਿਹਾ ਕੱਟ ਵੀ ਗਿਆ, ਪਤਾ ਲੱਗ ਜਾਊਗਾ ਨਾ। ਔਰ ਝਾੜ ਕਟੇਗਾ ਤਾਂ ਕਿੰਨਾ, ਇੱਕ ਕੁਇੰਟਲ, ਦੋ ਕੁਇੰਟਲ ਆਪਣੀ ਅੱਗੇ ਵਾਲੀ ਪੀੜ੍ਹੀ। ਜੇ ਤੁਸੀਂ ਕਹਿੰਦੇ ਹੋ ਕਿ ਝਾੜ ਕੱਟ ਜਾਊਗਾ, ਮੈਨੂੰ ਨਹੀਂ ਲੱਗਦਾ ਝਾੜ ਕਟੇਗਾ, ਪਰ ਜੇ ਕੱਟ ਵੀ ਜਾਂਦਾ, ਇੱਕ ਕੁਇੰਟਲ, ਦੋ ਕੁਇੰਟਲ ਦਾ ਫਰਕ ਸਿਰਫ ਇਹ ਟੈਸਟ ਕਰਨ ਦੇ ਵਾਸਤੇ ਅੱਗੇ ਵਾਲੀ ਪੀੜ੍ਹੀ ਦੇ ਲਈ ਕੋਈ ਵੱਡਾ ਨੁਕਸਾਨ ਨਹੀਂ ਹੈ, ਹੈ ਨਾ? ਇੱਕ ਵਾਰੀ ਇਹ ਤੁਸੀਂ ਕੋਸ਼ਿਸ਼ ਕਰ ਲਿਓ, ਸਾਨੂੰ ਵੀਹ ਪੱਚੀ ਏਕੜ ਤੁਸੀਂ ਲੱਭ ਕੇ ਦਿਓ ਕਿ ਇੱਥੇ ਆਪਾਂ ਸਰਫੇਸ ਸੀਡਰ ਇਸਤੇਮਾਲ ਕਰਾਂਗੇ। ਠੀਕ ਹੈ ਜੀ, ਬਿਲਕੁਲ ਠੀਕ। ਦੂਜਾ ਹੈਗਾ ਤੁਹਾਡੇ ਕੋਲ ਲਗਭਗ ਹੂੰ ਵੀਹ ਵੀਹ ਇੱਕੀ ਵੀਹ ਹੈਗੇ ਆ ਤੁਹਾਡੇ ਕੋਲ ਸੁਪਰ ਸੀਡਰ ਹੈ ਪਿੰਡ ਵਿੱਚ ਹੈਗਾ। ਸਾਡੇ ਕੋਲ ਲਿਸਟ ਪਈ ਹੋਈ ਹੈ, ਸੁਪਰ ਸੀਡਰ ਤੁਹਾਡੇ ਕੋਲ ਪਏ ਹੋਏ ਹੈ, ਤੁਸੀਂ ਇਸਤੇਮਾਲ ਵੀ ਕਰ ਸਕਦੇ ਹੋ।
ਵੀਹ ਤੋਂ ਤਾਂ ਜ਼ਿਆਦਾ ਹੋਣਾ, ਪ੍ਰਾਈਵੇਟ ਵੀ ਬਹੁਤ ਨੇ।
ਪ੍ਰਾਈਵੇਟ ਵੀ ਹੋ ਸਕਦੇ ਹੈ, ਹਾਂ, ਪਰ ਸਾਡੇ ਕੋਲ ਵੀ ਹੈ, ਆਹ ਸਾਡੇ ਰਿਕਾਰਡ ਵਿੱਚ ਵੀ ਹੈ। ਜੇ ਪ੍ਰਾਈਵੇਟ ਵੀ ਹੋਰ ਹੈਗੇ ਆ, ਉਹ ਵੀ ਹੋ ਗਏ। ਇੱਕ ਸੁਪਰ ਸੀਡਰ ਇੱਕ ਸੀਜ਼ਨ ਵਿੱਚ ਨੱਬੇ ਤੋਂ ਸੌ ਏਕੜ ਕਰਦਾ, ਡੇਲੀ ਦਾ ਪੰਜ ਤੋਂ ਛੇ ਏਕੜ ਇਹੀ ਕਰਦਾ। ਪੰਦਰਾਂ ਤੋਂ ਵੀਹ ਦਿਨ ਦਾ ਆਪਣਾ ਸੀਜ਼ਨ ਹੈ ਤੇ ਨੱਬੇ ਤੋਂ ਸੌ ਏਕੜ ਜਿਹੜਾ ਹੈਗਾ ਇੱਕ ਸੁਪਰ ਸੀਡਰ ਕਰ ਸਕਦਾ ਹੈ। ਤੁਹਾਡੇ ਕੋਲ ਟੋਟਲ ਜਿੰਨੀ ਹੈ ਉਹ ਹੈ ਛੱਤੀ ਸੌ ਏਕੜ।
ਸਾਡੇ ਕੋਲ ਵੀ ਹੈ। ਆਪਾਂ ਇਹ ਮੰਨੀਏ ਕਿ ਦੋ ਹਜ਼ਾਰ ਏਕੜ ਇਸੇ ਹੋ ਸਕਦਾ ਹੈ ਜੇ ਆਪਾਂ ਚਾਹੇ ਤਾਂ। ਇਹਦੇ ਵਿੱਚ ਹੁਣ ਇਹ ਹੈ ਕਿ ਤੁਹਾਨੂੰ ਇੱਕ ਦੂਜੇ ਦੇ ਨਾਲ ਸ਼ੇਅਰ ਕਰਨਾ ਪਵੇਗਾ ਕਿ ਇੱਕ ਵਿਅਕਤੀ ਦੂਜੇ ਵਿਅਕਤੀ ਨੂੰ ਕਿਰਾਏ ਤੇ ਕਿਸੇ ਹੋਰ ਤਰੀਕੇ ਸੇ ਸੁਪਰ ਸੀਡਰ ਦੇ ਦੀਏ। ਇਹ ਨਾ ਕਰੋ ਕਿ ਜੀ ਦੇਖੋ ਮੇਰਾ ਮੈਂ ਖਰੀਦਿਆ ਹੈ, ਮੈਂ ਦੂਜੇ ਕਿਸੇ ਨੂੰ ਇਸਤੇਮਾਲ ਨਹੀਂ ਕਰਨ ਦੇਣਾ। ਜੇ ਆਪਾਂ ਇੱਕ ਦੂਜੇ ਦਾ ਹੈਲਪ ਵੀ ਇਹਦੇ ਵਿੱਚ ਨਹੀਂ ਕਰਾਂਗੇ ਤਾਂ ਫਿਰ ਤਾਂ ਬਦਲਾਅ ਨਹੀਂ ਆਣਾ, ਕਿਉਂਕਿ ਹਰ ਕਿਸੇ ਵਿਅਕਤੀ, ਹਰ ਕਿਸੇ ਗਰੀਬ ਬੰਦਾ, ਛੋਟਾ ਕਿਸਾਨ ਉਹ ਸੁਪਰ ਸੀਡਰ ਖਰੀਦ ਵੀ ਨਹੀਂ ਸਕਦਾ। ਜਿਹੜਾ ਵੱਡਾ ਕਿਸਾਨ ਹੈ, ਜੇ ਉਹ ਆਪਣਾ ਕਰ ਲੈਂਦਾ ਹੈ, ਚਾਰ ਛੋਟੇ ਕਿਸਾਨਾਂ ਨੂੰ ਵੀ ਦੇ ਦੇ ਕਿਰਾਏ ਤੇ, ਕੀ ਜਾਂਦਾ? ਕੋਈ ਨੁਕਸਾਨ ਤਾਂ ਹੈ ਨਹੀਂ, ਹੈ ਨਾ? ਤੇ ਇੱਕ ਤੁਸੀਂ ਇਹ ਕਰਨਾ ਹੈ ਕਿ ਜਿਹੜਾ ਵੱਡਾ ਕਿਸਾਨ ਜਿਹਦੇ ਕੋਲ ਸੁਪਰ ਸੀਡਰ ਹੈ, ਜਿਹਦੀ ਆਪਣੀ ਆਪਣੀ ਖੇਤੀ ਹੈ, ਉਹ ਤਾਂ ਕਰੇਗੀ, ਨਾਲ ਦਾ ਜਿੱਦਾਂ ਵੀ ਉਹਨਾਂ ਦੇ ਕੋਲ ਟਾਈਮ ਬਚਿਆ ਹੋਇਆ ਹੈ, ਨਾਲ ਦੇ ਤਿੰਨ ਚਾਰ ਛੋਟੇ ਕਿਸਾਨਾਂ ਦਾ ਵੀ ਹੈਲਪ ਕਰਕੇ ਉਹਨਾਂ ਨੂੰ ਕਿਰਾਏ ਕੇ ਬੇਸਿਸ ਤੇ ਸੁਪਰ ਸੀਡਰ ਇਸਤੇਮਾਲ ਕਰਦੇ ਦੇ। ਠੀਕ ਹੈ ਜੀ?
ਸਰ ਜ਼ਿਆਦਾ ਇੱਕ ਮਿੰਟ ਸਰ, ਜਿੱਥੇ ਜਿਹੜੀਆਂ ਸਾਡੇ ਇੱਥੇ ਪੂਜਾ ਚੁਤਾਲੀ ਜਾਂ ਲੰਬੀਆਂ ਕਿਸਮ ਦੀਆਂ ਅਠਾਰਾਂ ਸੰਤਾਲੀ ਵਗੈਰਾ ਵੈਰਾਈਟੀਆਂ ਨੇ, ਸਤਾਰਾਂ ਅਠਾਰਾਂ, ਉੱਥੇ ਤਾਂ ਫੇਲ ਹੈ ਜੀ।
ਹਾਂ,
ਇਹ ਬਿਨਾਂ ਜਲਾਏ ਗੁੱਦੀ ਦਾ ਬਚਾਉਣੀ ਪੈਂਦੀ ਹੈ ਜੀ। ਇਸ 'ਚ ਵੀ ਬਿਨਾਂ ਜਲਾਏ ਤੇ ਕਣਕ ਜੰਮਦੀ ਨਹੀਂ ਜੀ, ਬਹੁਤ ਜ਼ਿਆਦਾ ਪਰਾਲ ਹੁੰਦਾ, ਜਰਮੀਨੇਸ਼ਨ ਬਹੁਤ ਘੱਟ ਜਾਂਦਾ ਜੀ ਇਹਦੇ।
ਇੱਥੇ ਤਾਂ ਹੈ ਹੀ ਨਹੀਂ ਹੁਣ।
ਨਹੀਂ, ਇੱਥੇ ਸਾਡੇ ਪਿੰਡ 'ਚ ਹੈਗੀ ਹੈ ਜੀ
क्या है इस बार, क्या लगी हुई है?
ਪੂਜਾ ਚੁਤਾਲੀ ਬਹੁਤ ਹੈ ਜੀ, ਸਤਾਰਾਂ ਅਠਾਰਾਂ ਜ਼ਿਆਦਾ ਜੀ ਸਾਡੇ।
ਕਿੰਨਾ ਹੋਏਗਾ? ਪੰਜਾਹ ਪੰਜਾਹ ਹੋਏਗਾ?
ਹਾਂ ਜੀ ਹਾਂ, ਸਤਾਰਾਂ ਅਠਾਰਾਂ ਹੈਗੀਆਂ ਸਾਡੇ ਤੋਂ।
ਹਾਂ, ਹੁਣ ਬੈਠ ਜਾਓ, ਠੀਕ ਹੈ। ਹੁਣ ਹੋ ਗਈ, ਇੱਕ ਮਿੰਟ ਸੁਣੋ, ਪਹਿਲੇ ਆਪ ਸੁਣੋ। ਇਹ ਹੋ ਗਿਆ ਲਗਭਗ ਪੰਜਾਹ ਪਰਸੈਂਟ ਆਪਣਾ ਇਸ ਦੇ ਨਾਲ ਹੋ ਜਾਏਗਾ। ਹੁਣ ਰਹਿ ਗਿਆ ਲਗਭਗ ਪੰਜਾਹ ਪਰਸੈਂਟ, ਪੰਦਰਾਂ ਸੋਲਾਂ ਸੌ ਏਕੜ। ਆਪਾਂ ਤੁਹਾਨੂੰ ਦੇਣੇ ਆ ਦੋ ਬੇਲਰ, ਬੰਦਾ ਨਾਲ ਦੇ ਦੇਣੇ ਆ। ਤੁਹਾਡਾ ਕੰਮ ਹੈ ਉਹਨੂੰ ਰੀ ਉਹ ਰੀਪਰ ਚਲਾ ਕੇ ਪ- ਰੱਖ ਦੇਣਾ। ਬੰਦਾ ਜਿਹੜਾ ਹੈਗਾ ਉਹ ਖੁਦ ਆ ਕੇ ਗੱਠੇ ਬਣਾ ਕੇ ਖੁਦ ਹੀ ਆਪੇ ਲੈ ਜਾਊਗਾ। ਤੁਹਾਡਾ ਕੋਈ ਚਾਰਜ ਨਹੀਂ, ਉਹਨੇ ਨੇ ਤੁਹਾਨੂੰ ਕੋਈ ਦੇਣਾ, ਨਾ ਤੁਸੀਂ
ਕਿੰਨੇ ਦਿਨਾਂ
ਕਿੰਨੇ ਦਿਨਾਂ ਦਾ ਟਾਈਮ ਦੇਊਗਾ ਜੀ ਉਹ?
ਉਹਨਾਂ ਨੂੰ ਕੋਈ ਦੇਣਾ।
ਇਹ ਵਾਅਦੇ ਸਾਡੇ ਨਾਲ ਪਿੱਛੇ ਵੀ ਹੋਏ ਸੀ ਜੀ। ਤਹਿਸੀਲਦਾਰ ਸਾਹਿਬ ਨੂੰ ਪੁੱਛੋ, ਦਸ ਦਿਨ ਚੱਕਦੇ ਨਹੀਂ।
ਉਦੋਂ ਚੱਕਦੇ ਨਹੀਂ ਉਹ, ਦਸ ਦਸ ਦਿਨ ਚੱਕਦੇ ਨਹੀਂ ਹੈਗੇ।
ਇੱਥੇ ਜੀਰੀ ਕਣਕਾਂ ਸਾਡੀ ਪਿਛੇਤਰੀ ਪਿੱਛੇ ਕਰਮ ਸਿੰਘ ਅਹ, ਤਹਿਸੀਲਦਾਰ ਸਾਹਿਬ ਤੇ ਉਹਨੂੰ ਪੁੱਛੋ, ਐਸਡੀਐਮ ਸਾਹਿਬ ਨੂੰ ਪੁੱਛੋ।
ਇਸ ਵਾਰੀ ਸਾਡੇ ਕੋਲ ਨਏ ਯੂਨਿਟ ਲੱਗੇ।
ਤੁਸੀਂ ਮਸ਼ੀਨਾਂ ਦਿਓ ਜੀ ਸਾਨੂੰ, ਅਸੀਂ ਬਣਵਾ ਕੇ ਤੁਹਾਨੂੰ ਦੇਵਾਂਗੇ।
ਇੱਕ ਮਿੰਟ, ਦੇਖੋ, ਇੱਕ ਹੋਰ ਆਪਣਾ ਯੂਨਿਟ ਇੱਥੇ ਲੱਗ ਗਿਆ, ਉਹਦੇ ਨਾਲ ਜਿਹੜਾ ਹੈਗਾ ਉਹ ਥੋੜਾ ਜਲਦੀ ਹੋ ਜਾਊਗਾ। ਪਰ ਨਾਲ ਹੀ ਇਹ ਵੀ ਕਿ ਤੁਸੀਂ ਜ਼ਿਹਨ ਵਿੱਚ ਇਹ ਨਾ ਰੱਖੋ। ਹਾਂਜੀ
ਯਾਰ ਖੜਕਾ ਕਿਉਂ ਕਰਦੇ? ਬੋਲੋ ਨਾ ਤੁਸੀਂ ਯਾਰ, ਚੁੱਪ ਕਰੋ।
ਆਪਸ ਵਿੱਚ ਪਲੀਜ਼ ਗੱਲਾਂ।
ਜੇ ਕਿਸੇ ਨੇ ਕਹਿਣਾ ਅੱਗੇ ਆ ਕੇ ਕਹਿ ਦੋ ਯਾਰ, ਅੱਗੇ ਆ ਜਾਓ।
ਜੇ ਕਿਸੇ ਨੇ ਬੋਲਣਾ ਹੈ, ਕੋਈ ਗੱਲ ਰੱਖਣੀ ਹੈ ਕਹਾਂ, ਕੋਈ ਵੀ ਆ ਜਾਓ, ਸਵਾਲ ਜਵਾਬ ਆ ਤੁਹਾਡਾ ਕਹਾਂ ਜਾਓ।
ਹਾਂਜੀ ਅੱਛਾ, ਹਾਂਜੀ।
ਪਹਿਲਾਂ ਇਹਨਾਂ ਦੀ ਗੱਲ ਸੁਣ ਲਓ ਜੀ।
ਉਸ ਤੋਂ ਬਾਅਦ ਜਿਹੜਾ ਤੀਜਾ ਵਾਲਾ ਜਿਹੜਾ ਤੁਸੀਂ ਕਹਿ ਰਹੇ ਹੋ ਅ, ਬੇਲਰ ਵਾਲੀ ਦੀ ਗੱਲ, ਆਪਣੇ ਕੋਲ ਨਵੇਂ ਯੂਨਿਟ ਵੀ ਲੱਗ ਚੁੱਕਿਆ ਹੈ, ਤਾਂ ਉਹ ਬੇਲਰ ਵਾਲਾ ਤਾਂ ਤੁਹਾਡੇ ਕੋਲ ਆਪਾਂ ਕਰਵਾ ਦੇਂਗੇ, ਚੁਕਾ ਵੀ ਲੈਂਗੇ। ਜਿਹੜਾ ਤੁਸੀਂ ਕਹਿ ਰਹੇ ਹੋ ਕਿ ਐਗਰੀਕਲਚਰ ਡਿਪਾਰਟਮੈਂਟ ਦੀ ਡਾਇਰੈਕਸ਼ਨ ਹੈਗੀ ਹੈ ਕਿ ਅਕਤੂਬਰ ਦੇ ਲਾਸਟ ਹਫਤੇ ਜਾਂ ਫਿਰ ਨਵੰਬਰ ਦੇ ਪਹਿਲੇ ਹਫਤੇ ਵਿੱਚ ਤੁਸੀਂ ਲਾਉਣੀ ਹੈ, ਉਹ ਗਲਤ ਹੈ।
ਐਕਸ ਪ੍ਰਧਾਨ ਮਿਊਨਿਸਪਲ ਕਮੇਟੀ ਘੱਗਾ ਜੀ।
ਠੀਕ ਹੈ, ਡੀਸੀ ਸਾਹਿਬ ਇੱਥੇ ਡੀਸੀ ਸਾਹਿਬ ਘੱਗਾ ਵਿਖੇ ਇੱਥੇ ਆਏ ਸੀਗੇ ਤੇ ਕੀ ਮਸਲਾ ਹੱਲ ਕਰਕੇ ਗਏ ਨੇ ਆਪਣੇ ਕਿਸਾਨਾਂ ਦਾ ਜਾਂ ਫਸਲਾਂ ਦਾ?
ਡੀਸੀ ਸਾਹਿਬ ਜਿਵੇਂ ਪਹਿਲਾਂ ਅਫਸਰ ਆਉਂਦੇ ਹੁੰਦੇ ਨੇ, ਉਸ ਤਰ੍ਹਾਂ ਹੀ ਆਏ ਨੇ ਵੀ ਤੁਹਾਡਾ ਜਿਹੜਾ ਰਹਿੰਦ ਖੂੰਹਦ ਆ ਇਹਨੂੰ ਅੱਗ ਨਾ ਲਾਓ, ਅਸੀਂ ਇਹਦਾ ਕੋਈ ਇੰਤਜ਼ਾਮ ਕਰਾਂਗੇ, ਬੇਲਰ ਵੀ ਦੇਵਾਂਗੇ ਤੁਹਾਨੂੰ ਤੇ ਤੁਹਾਡੇ ਵਾਸਤੇ ਜੋ ਵੀ ਮੁਹੱਈਆ ਕਰਾਵਾਂਗੇ। ਪਰ ਜੇ ਉਹ ਨਾ ਹੋਏ ਤਾਂ ਮਜਬੂਰਨ ਹੀ ਜੱਟਾਂ ਨੂੰ, ਕਿਸਾਨਾਂ ਨੂੰ ਇਹਦੀ ਅੱਗ ਲਾਉਣੀ ਪਊਗੀ। ਨਹੀਂ ਅਸੀਂ ਕੋਈ ਅੱਗ ਲਾਉਣ ਦਾ ਸ਼ੌਕ ਨਹੀਂ।
ਠੀਕ।
ਅੱਜ ਡੀਸੀ ਸਾਹਿਬ ਨੇ ਸਾਡੇ ਇਹਦੇ ਵਿੱਚ ਮੀਟਿੰਗ ਰੱਖੀ ਸੀ ਤੇ ਚੀਫ ਖੇਤੀਬਾੜੀ ਉਹ ਵੀ ਪਹੁੰਚੇ ਸੀ, ਆਪਣਾ ਤਹਿਸੀਲਦਾਰ ਸਾਹਿਬ ਵੀ ਪਹੁੰਚੇ ਤੇ ਹੋਰ ਵੀ ਉਹਨਾਂ ਦੇ ਨੁਮਾਇੰਦੇ ਸੀ ਜਿਹੜੇ ਪਹੁੰਚੇ ਤੇ ਘੱਗੇ ਵੀ ਐਸਐਚਓ ਇੱਥੇ ਦਾ ਪਹੁੰਚਿਆ ਸੀ। ਇੱਥੇ ਆਏ ਸੀ ਵੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜੀਰੀ ਦਾ ਕਟਾਈ ਕਰਨੀ ਹੈ, ਉਹਨਾਂ ਨੂੰ ਜਿਹੜੀ ਰਹਿੰਦ ਖੂੰਹਦ ਨੂੰ ਅੱਗ ਲਾਉਣੀ ਹੈ ਵੀ ਤੁਸੀਂ ਨਾ ਲਾਓ। ਅਸੀਂ ਉਹਨਾਂ ਨੂੰ ਦੋ ਤਿੰਨ ਸਵਾਲ ਪੁੱਛੇ ਸੀ ਵੀ ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਅਸੀਂ ਸਬਸਿਡੀਆਂ ਤੇ ਇੰਨੇ ਬੇਲਰ ਦੇਤੇ, ਵੀ ਸਾਡੇ ਪਿੰਡ ਵਾਸਤੇ ਤੁਸੀਂ ਕਿੰਨੇ ਬੇਲਰ ਦਿੰਦੇ ਹੋ? ਚਾਰ ਹਜ਼ਾਰ ਕਿੱਲਾ ਸਾਡੇ ਤਕਰੀਬਨ ਜੀਰੀ ਦਾ ਹੈ, ਵੀਹ ਕਿੱਲੇ ਇੱਕ ਬੇਲਰ ਜਿਹੜਾ ਉਹ ਸਫਾਈ ਕਰਦਾ, ਵੀ ਬਾਕੀ ਕਿੰਨੇ ਦਿਨਾਂ 'ਚ ਉਹ ਕਰੂਗਾ? ਅਸੀਂ ਬਿਲਕੁਲ ਅੱਗ ਲਾਉਣ ਨੂੰ ਤਿਆਰ ਨਹੀਂ ਹੈਗੇ ਵੀ ਅੱਗ ਲਾਵਾਂਗੇ। ਸਾਨੂੰ ਅੱਗ ਲਾਉਣੀ ਕੋਈ ਚੰਗੀ ਨਹੀਂ। ਸਾਡੇ ਨੌਜਵਾਨਾਂ ਦੀ, ਬੇਟਿਆਂ ਦੀ, ਧੀਆਂ ਦੀ ਜਿਹੜੀ ਇੱਕ ਪਰਸੈਂਟ ਸੀਜ਼ਨ ਦੇ ਇੱਕ ਸੀਜ਼ਨ ਦੇ ਵਿੱਚ ਸਾਡੀ ਨਿਗਾਹ ਚਲੀ ਜਾਂਦੀ। ਅਸੀਂ ਬਹੁਤ ਬਚਤ ਕਰਦੇ ਹਾਂ, ਪਰ ਸਾਨੂੰ ਇਹੀ ਗੱਲਾਂ, ਤੁਸੀਂ ਰੂਟਾਵੀਟਰ ਕਿਸੇ ਨੂੰ ਉਧਾਰਾ ਲੈ ਲਓ, ਕਿਸੇ ਨੂੰ ਹੈਪੀ ਸੀਡਰ ਉਧਾਰਾ ਦੇ ਦਿਓ, ਪਰ ਉਧਾਰਾ ਅੱਜ ਦੀ ਜ਼ਮਾਨੇ ਦੇ ਵਿੱਚ ਕੌਣ ਦਿੰਦਾ? ਪੈਸਾ ਅਗਲਾ ਡੇਢ ਲੱਖ ਰੁਪਇਆ ਲਾ ਕੇ ਇੱਕ ਦੂਜੇ ਨੂੰ ਕੌਣ ਤੁੜਵਾਉਂਦਾ? ਇਹਦੇ ਵਿੱਚ ਸਾਡਾ ਅੱਜ ਡੀਸੀ ਸਾਹਿਬ ਨੇ ਕੋਈ ਵੀ ਮਸਲਾ ਹੱਲ ਨਹੀਂ ਕੀਤਾ, ਸਿਰਫ ਗੱਲਾਂ ਹੀ ਰਹਿ ਗਈਆਂ। ਉੱਥੇ ਫਲਾਣੀ ਚੀਜ਼ ਲਿਆਓ, ਫਲਾਣੇ ਥਾਂ 'ਤੇ ਆਈ ਹੋਈ ਹੈ, ਉਹਨੂੰ ਕੱਲਾ ਕੱਲਾ ਦਾਣਾ ਲਾ ਦੂ, ਨਾ ਉਹ ਅਸੀਂ ਦੇਖੀ ਨਾ ਅਸੀਂ ਨੇ ਸੁਣਿਆ ਕਦੇ। ਇਹ ਗੱਲਾਂ ਦੇ ਵਿੱਚ ਤੰਤ ਘੱਟ ਹੀ ਲੱਗਦਾ ਸਾਨੂੰ। ਅਸੀਂ ਤਾਂ ਬੈਲਰ ਨੂੰ ਕਿਹਾ, ਦੂਸਰੇ ਨੰਬਰ ਕਿਹਾ ਵੀ ਅਸੀਂ ਆਪੇ ਸਮਾਰਾਂਗੇ, ਵੀ ਅਸੀਂ ਸਾਨੂੰ ਤੁਸੀਂ ਦੋ ਸੌ ਰੁਪਏ ਕੁਇੰਟਲ ਹੈ ਜਿਹੜਾ ਬੌਂਡਸ ਜੀਰੀ ਤੇ ਸਰਕਾਰ ਉਹ ਮੁਹੱਈਆ ਕਰਾਵੇ, ਤਾਂ ਕਿ ਜਿਹੜੀ ਵੀਹ ਕੁਇੰਟਲ ਜਾਂ ਤੀਹ ਕੁਇੰਟਲ ਹੈਗੀ ਅਸੀਂ ਛੇ ਹਜ਼ਾਰ ਸੱਤ ਹਜ਼ਾਰ ਵਾਲੇ ਪਰਾਲੀ ਦਾ ਇੰਤਜ਼ਾਮ ਅਸੀਂ ਕਰਾਂਗੇ। ਜਾਂ ਸਾਨੂੰ ਜਿਹੜੀ ਉਤਲੀ ਪਰਾਲੀ ਹੈ ਮਸ਼ੀਨ ਥੱਲੋਂ ਦੀ ਕੱਢਦੀ ਹੈ ਵੀ ਉਹ ਫੂਕਣ ਦੀ ਇਜਾਜ਼ਤ ਦਿੱਤੀ ਜਾਵੇ। ਇਸ ਦਾ ਥੋੜ੍ਹਾ ਜਿਹਾ ਹੰਗਾਰਾ ਭਰ ਗਿਆ ਵੀ ਇਹ ਅਸੀਂ ਉੱਤੇ ਜਾ ਕੇ ਇਸ ਗੱਲ ਕਰ ਲਾਂਗੇ ਵੀ ਸਾਨੂੰ ਜੇ ਉਹ ਫੂਕਣ ਦੇ ਤਾਂ ਤੁਹਾਨੂੰ ਜੁਰਮਾਨਾ ਨਹੀਂ ਲਾਵਾਂਗੇ, ਜੇ ਤੁਸੀਂ ਕਰਚਾ ਵੱਢ ਕੇ ਫੂਕੋਗੇ ਅਸੀਂ ਵੱਡੇ ਪੱਧਰ ਤੇ ਜੁਰਮਾਨਾ ਲਾਵਾਂਗੇ। ਅਗਰ ਜੇ ਸਾਨੂੰ ਵੈਲਰ ਨਾ ਮਿਲੇ, ਸਾਡੇ ਕੋਲ ਸੂਟਾ ਉਹ ਬੀਜਣ ਦਾ ਨਾ ਇੰਤਜ਼ਾਮ ਹੋਇਆ ਕੋਈ, ਫਿਰ ਤਾਂ ਦੇਖੋ ਅੱਗ ਲਾਉਣੀ ਪੈਣੀ ਹੈ, ਸਾਡੀ ਮਜਬੂਰੀ ਹੈ, ਸਾਨੂੰ ਚਾਅ ਨਹੀਂ ਹੈ। ਜੇ ਅਗਰ ਸਾਡੀ ਸਰਕਾਰ ਕੋਈ ਮਸਲਾ ਹੱਲ ਕਰਦੀ ਹੈ, ਵੈਲਰ ਦਿੰਦੀ ਹੈ ਜਾਂ ਸਾਨੂੰ ਉੱਤੋਂ ਤੋਂ ਇੱਕ ਲਾਈਨ ਫੂਕਣ ਦਿੰਦੀ ਹੈ, ਤਾਂ ਅੱਗ ਲਾਉਣ ਦਾ ਸਾਨੂੰ ਕੋਈ ਚਾਅ ਨਹੀਂ।